ਅੱਜ ਇੱਥੇ ਤਹਿਸੀਲਦਾਰ ਸਾਹਿਬ ਦੇ ਅ, ਦਫ਼ਤਰ ਦੇ ਵਿੱਚ ਹੁਸ਼ਿਆਰਪੁਰ ਦੀ ਜਿਹੜੀਆਂ ਤਿੰਨ ਸੀਟਾਂ ਦਾ ਬਾਈ ਇਲੈਕਸ਼ਨ ਹੈ, ਉਸ ਲਈ ਭਾਰਤੀ ਜਨਤਾ ਪਾਰਟੀ ਦੇ ਵਾਰਡ ਨੰਬਰ ਛੇ, ਸੱਤ ਔਰ ਸਤਾਈ ਦੇ ਲਈ ਆਪਣੇ ਐਪਲੀਕੈਂਟਾਂ ਦੇ ਥਰੂ ਇੱਥੇ ਆਵੇਦਨ ਕੀਤਾ ਹੈ ਔਰ ਇੱਥੇ ਕਾਗਜ਼ ਦਾਖਲ ਕਰਨ ਆਏ ਨੇ। ਤਾਂ ਭਾਰਤੀ ਜਨਤਾ ਪਾਰਟੀ ਦੀ ਸਮੁੱਚੇ ਅਹੁਦੇਦਾਰ ਸਾਹਿਬਾਨ ਵੀ ਇੱਥੇ, ਜ਼ਿਲ੍ਹਾ ਦੀ ਟੀਮ ਦੇ ਇੱਥੇ ਸਾਥੀ ਆਏ ਨੇ। ਔਰ ਵਾਰਡ ਨੰਬਰ ਛੇ ਤੋਂ ਸਾਡੇ ਯੁਵਾ ਮੋਰਚਾ ਦੇ ਕਾਰਜਕਰਤਾ ਨੇ ਰਜਤ ਠਾਕੁਰ, ਔਰ ਮਹਿਲਾ ਮੋਰਚਾ ਤੋਂ ਸਾਡੀ ਭੈਣ ਹੈ ਸੋਨਿਕਾ, ਵਾਰਡ ਨੰਬਰ ਸੱਤ ਤੋਂ ਜਿਹੜਾ ਕਿ ਰਿਜ਼ਰਵ ਹੈ, ਐਸਸੀ ਰਿਜ਼ਰਵ ਮਹਿਲਾ, ਉਹ ਚੁਣਾਵ ਲੜ ਰਹੇ ਨੇ। ਔਰ ਵਾਰਡ ਨੰਬਰ ਸਤਾਈ ਤੋਂ ਸਾਡੀ ਮਹਿਲਾ ਮੋਰਚਾ ਦੀ ਭੈਣ ਹੈ ਸੋ ਅ, ਡੇਜ਼ੀ, ਉਹ ਇਹ ਚੁਣਾਵ ਲੜ ਰਹੇ ਨੇ। ਔਰ ਅਸੀਂ ਪੂਰੀ ਤਨਦੇਹੀ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਟੀਮਾਂ ਇਹਨਾਂ ਤਿੰਨਾਂ ਵਾਰਡਾਂ ਦੇ ਵਿੱਚ ਚੁਣਾਵ ਲੜੇਗੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇੱਥੇ ਧੱਕਾ ਕਰ ਰਹੀ ਹੈ, ਜਿਸ ਨੇ ਮਤਲਬ ਨਾਮਾਂਕਨ ਪੱਤਰ ਵੀ ਜਿਹੜੇ ਭਰਨੇ ਸੀਗੇ, ਕਿਸ ਤਰੀਕੇ ਦੀਆਂ ਦਿੱਕਤਾਂ ਆਈਆਂ, ਕਦੀ ਕਾਰਪੋਰੇਸ਼ਨ ਵਾਲੇ ਅ, ਫੋਨ ਬੰਦ ਕਰਕੇ ਬੈਠੇ ਸੀਗੇ, ਤਹਿਸੀਲ ਵਾਲੇ ਫੋਨ ਬੰਦ ਕਰਕੇ ਬੈਠੇ ਸੀਗੇ, ਵੋਟਰ ਸੂਚੀਆਂ ਸਮੇਂ ਸਿਰ ਨਹੀਂ ਦੇ ਰਹੇ ਸੀਗੇ, ਹਰ ਤਰੀਕੇ ਦੇ ਨਾਲ ਖੱਜਲ ਖੁਆਰੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਜਿਨ੍ਹਾਂ ਦਾ ਕੰਮ ਸੰਘਰਸ਼ ਕਰਨਾ ਹੈ, ਉਹ ਅੱਜ ਉਸ ਸੰਘਰਸ਼ ਤੋਂ ਨਿਕਲਦੇ ਹੋਏ ਪੱਕ ਪੇਪਰ ਫਾਈਲ ਕਰਨ ਆਏ ਨੇ। ਔਰ ਅਸੀਂ ਅ, ਪੂਰੀ ਇਸ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਵੋਟਾਂ ਦੇ ਮਾਧਿਅਮ ਦੇ ਨਾਲ।
ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਨੇਤਾ ਨੇ, ਉਹ ਕਹਿ ਰਹੇ ਨੇ ਕਿ ਜਿਹੜੀ ਤਿੰਨੇ ਸੀਟਾਂ ਸਾਡੀਆਂ ਨੇ। ਤੁਸੀਂ ਕੀ
ਚਲੋ, ਦਾਅਵੇ ਸਾਰੇ ਕਰਦੇ ਨੇ, ਲੇਕਿਨ ਅਸੀਂ ਸਾਡਾ ਆਪਣਾ ਕੈਡਰ ਹੈ ਇਹਨਾਂ ਤਿੰਨਾਂ ਵਾਰਡਾਂ ਦੇ ਵਿੱਚ, ਔਰ ਤਿੰਨਾਂ ਵਾਰਡਾਂ ਦੇ ਵਿੱਚ ਸਾਡੇ ਕੌਂਸਲਰ ਰਹੇ ਨੇ। ਔਰ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਦੇ ਵਿਰੁੱਧ ਖੜ੍ਹੇ ਹੋਣ ਦਾ ਜਿੱਥੇ ਕੋਈ ਅ, ਹਿੰਮਤ ਨਹੀਂ ਕਰਦਾ, ਸਾਡੇ ਪਾਰਟੀ ਦੇ ਕਾਰਜਕਰਤਾ ਅੱਜ ਖੜ੍ਹੇ ਹੋਏ ਆ, ਸਾਡੇ ਲਈ ਇਹ ਬੜੀ ਵੱਡੀ ਉਪਲਬਧੀ ਹੈ। ਔਰ ਦੂਸਰੀ ਗੱਲ ਕਿ ਅਸੀਂ ਪੂਰੀ ਫਾਈਟ ਦੇਵਾਂਗੇ, ਪੂਰੇ ਅ, ਜ਼ੋਰ ਸ਼ੋਰ ਦੇ ਨਾਲ ਇਸ ਚੁਣਾਵ ਨੂੰ ਲੜਾਂਗੇ।
ਅਹ ਨਿਪੁੰਨ ਜੀ, ਜਿਹੜਾ ਹੈਗਾ ਆ ਅਹ ਕੇਜਰੀਵਾਲ ਜੀ ਨੇ ਕਿਹਾ ਸੀਗਾ ਕਿ ਭਾਈ ਭਤੀਜਾਵਾਦ ਜਿਹੜਾ ਹੈਗਾ ਉਹ ਨਹੀਂ ਚੱਲਣ ਦਊਂਗੇ ਪਾਰਟੀ 'ਚ ਨਾ, ਤੇ ਪਿੱਛੇ ਵੀ ਦੇਖਿਆ ਬਾਈ ਇਲੈਕਸ਼ਨ ਹੋਏ ਆ ਤੇ ਉਹਦੇ ਵਿੱਚ
ਹੂੰ ਹੂੰ
ਚੱਬੇਵਾਲ
ਵੀ ਇਹੀ ਗੱਲ ਨਜ਼ਰ ਆਈ ਆ, ਤੇ ਆ ਹੁਣ ਜਿਹੜੇ ਅਹ ਨਗਰ ਨਿਗਮ ਦੇ ਜਿਹੜੇ ਹੋ ਰਹੇ ਆ ਇਲੈਕਸ਼ਨ,
ਨਗਰ ਨਿਗਮ।
ਇਹ ਹਾਥੀ ਹਾਥੀ ਦੇ ਦੰਦ ਕੇਜਰੀਵਾਲ ਸਾਹਿਬ, ਉਹ ਹਾਥੀ ਹਾਥੀ ਦੇ ਦੰਦ ਖਾਣ ਦੇ ਕੁਛ ਤੇ ਦਿਖਾਣ ਦੇ ਉਹਨਾਂ ਵਾਅਦੇ, ਝੂਠੇ ਵਾਅਦੇ, ਲੋਕਾਂ ਨੂੰ ਭਰਮਾਉਣ ਲਈ ਗੱਲਾਂ ਵੱਡੀਆਂ ਵੱਡੀਆਂ ਕਰਨੀਆਂ, ਧਰਾਤਲ ਦੇ ਪੱਲੇ ਕੁਛ ਨਹੀਂ।
ਇਹਦੇ ਵਿੱਚ ਵੀ ਜਿੱਦਾਂ ਜਿੰਪਾ ਜੀ ਦੇ ਭਰਾ ਦੀ ਟਿਕਟ ਦਿੱਤੀ।
ਔਰ ਉਹਦਾ ਨਤੀਜਾ ਇਹ ਹੈ ਕਿ ਪਰਿਵਾਰਵਾਦ ਨੂੰ ਤਰਜੀਹ ਦਿੰਦੇ ਤਾਂ ਉਹ ਪਰਿਵਾਰ ਅ, ਆਮ ਤੌਰ 'ਤੇ ਜਨਤਾ ਕਿੰਨਾ ਕੁ ਇਹਨਾਂ ਨੂੰ ਅ, ਸਹੇਗੀ? ਇੱਕ ਦਿਨ ਹੈ ਆ ਰਿਹਾ, ਨਜ਼ਦੀਕ ਆ ਰਿਹਾ ਕਿ ਜਨਤਾ, ਪੰਜਾਬ ਦੀ ਜਨਤਾ ਇਹਨਾਂ ਨੂੰ ਨਕਾਰਨ ਲਈ ਤਿਆਰ ਬੈਠੀ ਹੈ।
ਜਿੰਪਾ ਜੀ ਨੇ ਆਪਣੇ ਬ੍ਰਦਰ ਨੂੰ ਜਿਹੜੀ ਕੀ ਟਿਕਟ ਦਵਾਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਤਾਂ ਜਿੰਪਾ ਜੀ ਦੱਸ ਸਕਦੇ।